ਕਿਰਾਏ ਦਾ ਦੇਖ ਕੇ ਆਪ ਹੀ ਕਰਾ ਦੇ।
ਬੋਲੋ। ਮਾੜਾ ਜਿਹਾ ਰਸਤਾ ਦੇ।
ਨਹੀਂ।
ਨਾ, ਮਾੜਾ ਨੇੜੇ ਲਾ ਦੇ ਗੱਲ ਭਰਾ।
ਹੈਂ?
ਉਰੇ ਆ। ਇਹ ਬੰਦੇ ਐਸੇ ਯਾਰ ਮਿੱਤਰ ਹੈ, ਇਨਸਾਫ ਦੇ ਤੌਰ ਤੇ ਸਹੀ ਪੈਸੇ ਆਪ ਹੀ ਲਾ ਦੇ, ਮੈਨੂੰ ਕਹਿਣੇ ਦੀ ਜ਼ਰੂਰਤ ਨਹੀਂ।
ਹਾਂ, ਮੈਂ ਦੇਖ ਕੇ ਲਾ ਦੇ ਬਸ ਯਾਰ, ਪੈਸੇ ਰੱਸਾ ਫੜਾ ਸਿੱਧੀ ਗੱਲ ਆ।
ਆਹੋ, ਰੱਸਾ ਤਾਂ ਹੀ ਜਾਇਜ਼ ਪੈਸੇ ਕਹਿੰਦੇ ਫੜਾਈ ਦੇਣੇ।
वजन कितना मेरा? 8000 तो सही है।
ਯਾਰ ਕਮਾਲ ਕਰਦਾ ਭੋਰਾ ਭੋਰਾ, 500 6000 ਦੀ ਵਿਕਦੇ ਨੇ ਵੀਰੇ, ਮੈਂ ਤੈਨੂੰ ਆਏ।
देख लो यार।
ਚੱਲ ਯਾਰ, ਕੱਚੀ ਪਹਿਲੀ ਗੱਲ ਨਹੀਂ ਕਰਦੇ।
ਹਾਂ।
8,500 ਰੁਪਏ ਦਵਾ ਦੇ।
ਹਾਂ।
ਜੇ ਤੇਰਾ ਮਨ ਰਾਜੀ ਹੈ ਤਾਂ। ਫਿਰ ਤੂੰ ਦੱਸ ਇੱਕੋ ਹੀ। ਦੁਬਾਰਾ ਕਹਿਣ ਦੀ ਲੋੜ ਹੋਵੇ। ਦੁਬਾਰਾ ਲੋੜ ਨਾ ਭਾਈ।
ਅੱਛਾ।
ਇੱਕ ਅੱਧਾ ਰੰਗ ਹੀ ਲੈਣਾ, ਗੱਡੀ ਤਿਆਰ। ਹਾਂ।
ਇੱਕ ਹੀ ਸੱਟ ਲਾਵਾਂ?
ਇੱਕੋ ਹੀ ਸੱਟ ਲਾਈਂ, ਪੱਕੀ, ਹਾਂ।
9000 ਦੀ ਫੜਾ ਦੂੰ ਯਾਰ, ਮੈਂ ਇਦੂੰ ਘੱਟ।
ਫਿਰ 8.5 9 ਚ ਅੰਤਰ ਕੀ ਰਹਿ ਗਿਆ ਭਾਈ ਯਾਰ? ਛੱਡ ਪਰਾਂ।
चाचा ने बोल दिया 8.5 के 18।
ਠੀਕ ਹੈ ਫਿਰ, ਹਾਂ। ਹੁਣ ਫਿਰ ਦੇਈ ਤਾਂ ਬੈਠਾ 8000 ਹੁਣ ਕਾਹਦੇ ਵਾਸਤੇ?
ਲੈ ਫੜ ਯਾਰ।
ਕਿਉਂ ਨਹੀਂ ਜੀ, ਠੀਕ ਨਹੀਂ ਯਾਰ ਬਾਈ? 8.5 ਲਾਈ ਹੋਰ ਯਾਰ, ਆ ਲੈ।
ਲੈ ਜਾ ਉਧਰ ਇਹਦੇ ਵਾਸੜਾ। ਲੈ ਜਾ।
बड़ी बकरी लगी यार, छोटी।
ਉਹ ਤੂੰ 8.5 ਦਾ ਸੌਦਾ ਮੁੱਕ ਗਿਆ, ਹੋਰ ਹੀ 8.5 ਦਾ। 8.5 ਦਾ।
ਦੇਤੀ, ਨੌ ਦਿੰਦਾ ਤੇ ਮੈਂ ਦਿੱਤੀ ਨਹੀਂ।
ਤੇ ਨੌ ਵਾਲੀ ਦਿੱਤੀ ਨਹੀਂ।
अभी जा रहे हैं तो कोई बात नहीं, तेरे को 500 ज्यादा है तो।
ਆ ਗੱਡੀ ਕੋਲੇ ਆ ਕੇ ਪੈਸੇ ਲੈ ਲਾ। ਲਿਖਾਈ 100 100 ਲੱਗੂ। ਚੱਲ, ਚੱਲ, ਚੱਲ।
अरे बोला यार मैं।
ਕਿਹੜੀ ਦਾ?
ये दोनों को।
ਜੋੜੀ ਦਾ। ਤੂੰ 17,000 ਬੋਲਤਾ। ਤੁਸੀਂ ਕਿੰਨੇ ਕਹਿੰਦੇ ਜੀ?
28,000 ਕਿਹਾ ਸੀ, ਮੈਂ 25।
ਫਰਕ ਜ਼ਿਆਦਾ ਯਾਰ। 25 ਔਰ 17 ਦਾ ਸੌਦਾ ਨਹੀਂ ਜਮਣਾ।
ਚੱਲ ਜਿੰਨੇ ਹਿਸਾਬ ਦੇ ਵਿੱਚ ਕੋਈ ਗੱਲ ਆਉਂਦੀ ਭਾਈ, ਗੱਲ ਆਉਂਦੀ ਕੋਈ ਗੱਲ ਨਹੀਂ।
17 ਜਾਂ 17.5 ਕਰ ਦਿੰਦੇ ਆ।
18 ਵੀ ਕਹਿਤਾ ਇਹਨਾਂ ਨੇ।
ਇਹ 18 ਕਿਹਾ ਨੇ?
मैंने नहीं बोला, वो निर्मल ने बोल दिया होगा।
ਅੱਛਾ, ਉਹ ਦੂਸਰੇ ਬੰਦੇ ਨੇ ਬੋਲਤਾ। ਚੱਲ 18 ਕਹਿੰਦਾ, 18 ਨਹੀਂ ਆਉਣਾ ਫਿਰ। ਫੜਤਾ ਨਹੀਂ ਪੈਂਦਾ? ਨਹੀਂ ਪੈਂਦਾ, ਤੁਹਾਡੀ ਮਰਜ਼ੀ, ਤੁਹਾਡਾ ਮਾਲ ਹੈ।
कर रहा हूँ। वो तो गए।
18,000 ਨੂੰ ਦੋ ਨਗ ਪਾਉਂਦੇ ਹੋ? ਨਹੀਂ ਪਾਉਂਦੇ? ਚਲੋ ਤੁਹਾਡੀ ਮਰਜ਼ੀ ਹੈ ਭਰਾ। ਆ ਲਾ ਲਾ।
ਉਹ ਦੰਦ ਗਏ।
चार है।
ਉਹ ਚਾਰ ਆ, ਦੋ ਆ ਗਈ। ਉਹ ਤਾਂ ਨਾ
ਉਹ ਹੈਗੇ 10,000।
18 ਲਾ ਤਾ।
18?
ਹਾਂ।
ਤੇ ਸਹੀ ਲੱਗ।
ਤੇ ਤੀਜਾ ਬੰਦਾ ਵੀ ਕਹਿ ਰਿਹਾ ਵੀ 8 ਦੀ ਇਹ, 10 ਦੀ।
ਕਹਿਣ ਦਾ ਤਾਂ ਨਹੀਂ, ਆਪਾਂ ਕਿਹੜਾ।
ਨਹੀਂ, ਇਹਨਾਂ ਕੋਲ ਲੈਣਾ ਨਹੀਂ ਕਰਨਾ ਨਹੀਂ।
ਉਹ ਤਾਂ ਨਹੀਂ ਆਪਾਂ ਵੀਰੇ ਕੋਈ ਗੁੱਸਾ ਕਰ।
ਉਹ ਤਾਂ ਨੇ ਮਸ਼ਵਰਾ ਮੰਗਿਆ ਸੀ, ਸਲਾਹ ਮੰਗੀ ਸੀ। ਉਹ ਕਹਿੰਦਾ ਵੀ ਹੋਰ ਤੇਰੀ ਕੀ ਵਿਚਾਰ ਹੁਣ?
ਉਹ ਤਾਂ ਨਹੀਂ ਕੋਈ ਗੱਲ।
ਮੈਂ ਤਾਂ 20,000 ਰੁਪਏ ਲੱਗੀ ਯਾਰ।
ਅੱਛਾ, ਤੇਰਾ ਮਤਲਬ 20 ਦਾ ਏਰੀਆ ਦੇਣ ਦਾ ਇਰਾਦਾ ਹੈ। ਗੱਲ ਤਾਂ ਇਹੀ ਦੱਸਦੀ ਆ।
ਨਹੀਂ ਯਾਰ, 20 ਤਾਂ ਦਿੰਦੇ ਨੇ।
ਉਹ 20 ਤਾਂ ਦਿੰਦੇ ਨੇ, ਫਿਰ ਐਂ ਹੁੰਦਾ ਹੈ, ਪਤਾ ਲੱਗ ਜਾਂਦਾ 20 ਦੇ ਆਸੇ ਪਾਸੇ ਸੌਦਾ ਕਰੋਗੇ। ਉਹ ਸਿੱਧਾ ਤਾਂ ਕਿਹਾ ਨਹੀਂ ਜਾਂਦਾ। ਆਈਡੀਆ ਦੱਸਿਆ ਜਾਂਦਾ ਵੀ ਇੰਨੇ ਕੁ ਲੱਗਦੇ ਆ ਭਾਈ।
ਲੈਣਦਾਰਾ।
ਹਾਂ।
18.5 ਦਾ ਕਰਤੀ ਏ। ਆਪਾਂ ਦਲਾਲੀ ਦਲੂਲੀ ਤਾਂ ਨਹੀਂ।
ਇਹਦੇ ਕੁਛ ਨਹੀਂ, ਮੈਂ ਲੈਣੀ
ਇਹ ਲਊਗਾ।
ਮੈਂ ਕਿਹੜਾ ਤੈਨੂੰ ਭੁੱਲਿਆ ਦਲਾਲੀ ਲੈਣ ਵਾਲੇ।
ਮੈਨੂੰ ਪਤਾ।
ਮੈਂ
ਆ ਦੇਖ ਲੈ। 18.5 ਕਰਤੀ।
ਮੈਂ ਜਿਹੜੀ ਮਿਹਨਤ ਬਣਦੀ ਉਹ ਲੈਣੀ।
ਚੱਲ ਲਿਖਾਈ।
ਕੋਈ ਕਹਿ ਦਿੰਦੇ ਇਹਨੂੰ ਲਿਖਾਈ ਲੂੰ ਕਰਾ ਹੈ। ਅੱਛਾ ਹੈ ਲੈ ਪੈਸੇ ਤਾਂ ਕੱਢੋ ਸਾਈ ਸੂਈ ਫੇਰ।
ਪੈਸੇ ਨੂੰ ਕੋਈ ਜਵਾਨ ਹੈ ਯਾਰ, 50 50 50 50 ਨਗਰ ਲੈਣਾ ਬੰਦਾ ਹੈ ਕਿਹੜਾ ਇੱਕ ਅੱਧਾ।
ਉਹ ਸਾਈ ਤਾਂ ਫਿਰ ਸਾਈ ਨਾਲ ਹੀ ਗੱਲ ਬਣਦੀ ਹੁੰਦੀ ਆ। ਲੈ ਫੜ, ਤੈਨੂੰ ਫੜਾਵਾਂਗੇ ਇਹਨੂੰ। ਲੈ ਫੜ, ਲੈ ਫੜ ਤਾਂ ਲੈ,
ਕੋਈ ਦੱਸ ਦੇ ਦੱਸ ਦੇ।
ਉਹ ਇਹ ਤਾਂ
ਫੜ ਤਾਂ ਲੈ ਤੂੰ, ਫੇਰ ਹੀ ਗੱਲ ਬਣਦੀ ਹੁੰਦੀ ਆ।
ਮਿਹਨਤ ਹੀ ਕਰੀ ਜਾਂਦਾ ਵਿਚਾਰਾ ਸਾਰੀ।
19 ਦੀ ਹੋ ਗਈ, ਉਹਨੂੰ ਪੁੱਛਿਆ ਵੀ ਨਹੀਂ ਆਪਾਂ ਨੇ।
ਤੀਜੇ ਬੰਦੇ ਨੇ ਹੁਣ ਗੱਲ ਕਰਤੀ, ਜਾਣ ਪਛਾਣ ਵਾਲਾ ਬੰਦਾ ਹੈ।
ਦੇ ਦੇ ਚੱਲ ਹੁਣ ਤੂੰ ਦੇ ਦੇ।
ਆਪਾਂ ਕੋਈ ਝੂਠ ਵਾਲੀ ਗੱਲ ਨਹੀਂ।
ਉਹ ਗਾਹਾਂ ਨੂੰ ਲੈ ਆਉਂਦਾ ਰਹਿੰਦਾ ਬੰਦਾ।
ਹਾਂ,
20 ਨੂੰ ਵੀ ਨਹੀਂ ਦਿੱਤੀਆਂ ਮੈਂ।
ਨਾ
तेरे को जबरदस्ती तो लेना नहीं।
ਰਿਸ਼ਤੇਦਾਰੀ ਵਾਲਾ ਮਾਮਲਾ, ਤੂੰ ਦੇ ਦੇ।
ਦੇਖ ਲੈ ਪੜਤਾ ਪੈਂਦਾ ਭਰਾਵਾ।
ਵੀ ਕਦੇ ਗਾਲ ਗੋਲ
ਕੋਈ ਆਇਆ
ਨਾ ਬੰਦਾ ਮਿਹਨਤ ਕਰਦਾ
ਉਹੀ ਗੱਲ ਤਾਂ ਕਰੀ ਜਾਂਦਾ।
ਤੇ ਤੇਰਾ ਬੰਦਾ ਮੈਨੂੰ ਤਾਂ ਕਰਨਾ ਪਊ।
ਚੱਲ ਆਇਆ ਕਰ ਲਾ ਫਿਰ,
ਤੇਰਾ ਬੰਦਾ ਤਾਂ ਫਿਰ ਮੈਨੂੰ ਤਾਂ ਸਾਰਾ ਕੁਝ ਕਰਨਾ ਪਊ।
ਤੂੰ ਆਇਆ ਕਰ ਲਾ, ਸਾਡੇ 19 ਦੇ ਲਵਾ ਦਿੰਦੇ ਆ। ਇਹ ਦਲਾਲੀ ਦਲੂਲੀ ਆਪਣਾ ਖਿੱਚ ਲੂ ਉਧਰੋਂ, ਉੱਤੇ ਕਰ ਲੂਗਾ।
ਹੁਣ ਯਾਰ
ਉਹ 20 ਤਾਂ ਦੇਈ ਜਾਂਦੇ
ਹੁਣ ਬਾਅਦ 20 ਨੂੰ ਦਿੱਤੀਆਂ ਨਹੀਂ ਯਾਰ।
ਕਿਰਾਏ ਦੀ ਕਿਸੇ ਗੱਲ ਤੋਂ ਆਇਆ ਮੈਂ।
ਓਏ ਮੌਕਾ ਹੁੰਦਾ ਫਿਰ ਤੂੰ
20 ਤਾਂ ਦੇਈ ਜਾਂਦੇ
ਫੇਰ ਕੀ
ਦੇ ਦੇ ਵੇ,
ਆ,
ਹੁੰਦਾ ਯਾਰ, ਇਹ ਕਿੱਥੇ ਹੁੰਦੀਆਂ ਭੈਣੀਆਂ।
ਦੇ ਦੇ।
20 ਤਾਂ ਦੇਈ ਜਾਂਦੇ ਆ।
ਹਾਂ, ਦੇਖ ਲੈ ਫਿਰ ਤੇਰਾ ਆਪਾਂ ਤਾਂ ਬਕਾ ਕੇ ਰਹਿ ਗਿਆ।
ਆਪਾਂ ਤਾਂ ਤੁਹਾਡਾ ਮਾਣ ਕਰਦੇ ਵੀ ਚੱਲ ਭਾਈ
ਹਾਂ, ਬਕਾ ਕੇ ਰਹਿ ਗਏ ਤੇਰੇ ਤਾਂ ਆਪਾਂ।
ਨਹੀਂ ਬਾਹਲਾ ਥੱਲੇ ਟਿੱਕੇ ਲੱਗੀ।
ਚਲ ਹੋਰ ਹੁਣ ਗੱਲ, ਤੇਰਾ 200 ਰੁਪਇਆ ਲੱਗੂਗਾ ਲਿਖਾਈ ਦਾ। 300 ਘੱਟ ਹੋਈ ਯਾਰ,
ਉੱਥੇ 100 ਨਾਲ ਕੀ ਹੁੰਦਾ, 300 ਘੱਟ ਦਾ 100 ਨਾਲ
ਹੈ ਲੈ
300 ਘੱਟ ਹੋਈ।
ਕੀ ਹੁੰਦਾ, ਦੇ ਦੇ।
ਯਾਰ ਤੂੰ ਉਹੀ ਗੱਲ ਕਰਦਾ।
ਦੇਖ ਲੈ
ਉਹ ਕੀ ਦੋ ਤਾਂ 400 ਦੀ ਨੀ ਗੱਲ ਹੁੰਦੀ, ਫਿਰ ਦੇਣੀ ਹੋਵੇ ਚੀਜ਼।
ਉਹ ਯਾਰ 150 ਵੀ ਨਹੀਂ ਯਾਰ ਗੱਲ ਮੰਨਦਾ।
ਚੱਲ ਯਾਰ ਯਾਰ।
ਚੱਲ ਦੇ ਦੇ, ਦੇ ਦੇ ਕੋਈ ਕਿੱਥੇ
ਇੱਕ ਮਿੰਟ, ਹੁਣ ਬੁਲਾਈ ਬੁਲਾਈ
ਚੱਲ ਯਾਰ
ਹਾਂ
ਬੁਲਾਈ ਬੁਲਾਈ
ਇਹ ਵੀ ਹੁਣ ਤੇਰੇ ਤੇਰਾ ਮਾਣ।
ਹਾਂ
ਲਿਖਾਈ ਹਾਂ।
ਹੋਰ ਮੈਂ ਤੈਨੂੰ
ਕਿਵੇਂ?
ਲੈ ਲੈ।
ਚੱਲ 16 ਨੂੰ ਠੋਕ ਯਾਰ।
ਉਹ ਨਹੀਂ ਯਾਰ, ਮੇਰੀ ਹੁਣ ਮੇਰੀ ਗੱਲ ਸੁਣ।
ਬਸ ਗੱਲ ਸੁਣ ਲਈ।
ਚੱਲ ਐ ਕਿ 18,000 ਦੀ ਫੜ ਲੈ ਯਾਰ।
ਉਹ ਹੁਣ ਗਾਹਕ ਵੀ ਚੱਕ ਕੇ ਧਿਆਨ ਦੇ ਮਾੜਾ ਮੋਟਾ।
ਲੈ 18,000 ਦੀ ਲੈ ਆ ਯਾਰ, ਹੁਣ ਠੀਕ ਹੈ ਲੈ।
ਮੈਂ 16 ਲਾਤਾ,
ਨਹੀਂ ਨਹੀਂ।
16 ਲਾਤਾ।
ठीक सही बोलो।
ਜਿਹੜੇ ਤੂੰ 15 ਕਹਿੰਦਾ ਸੀ।
15 बोल के 16 कर दिया।
ਹਾਂ, 16 ਕਰ।
बोलो
ਚੱਲ ਕਰ ਦਈਏ ਬਗੈਰ ਪੁੱਛੇ।
ਬੋਲੇ ਅੱਗੇ ਬੋਲ। ਇੱਕ ਮਿੰਟ ਰੁਕੇ ਰੇ, ਇੱਕ ਮਿੰਟ ਖੜ।
एक मिनट रुके, एक मिनट।
ਮਾਰ ਉਧਰ ਫਿਰ ਹੁੰਦਾ
पहला सौदा
ਹੋਰ ਗੁੰਜਾਇਸ਼ ਹੈ ਕੁਛ?
नहीं, कोई नहीं,
ਲੈ ਨਿਮੇੜ ਮਾਰੀ ਕਰ ਕੋਈ।
मार तू बात
क्वालिटी नहीं है।
ਹੈ 18 ਨੂੰ ਛੱਡ।
ਹਾਂ।
ਹੱਥ ਕਰਦੇ ਆ, ਵਾਜਬ ਕਰਦੇ ਆ।
नहीं नहीं, अरे नहीं,
आता रोते ऊपर आता।
ਉਹ ਵਾਜਬ ਕਰ।
ਮੇਰੇ ਮੇਲਵਾ ਦੇ।
15 बोला।
ਉਹ ਤੂੰ ਤਾਂ 15 ਹੀ ਬੋਲਿਆ, ਫਿਰ ਅਕਸਰ ਦਲਾਲ ਦਾ ਵਿੱਚ ਹੁੰਦਾ ਮਾੜਾ ਮੋਟਾ ਘੱਟ ਵੱਧ ਕਰਦਾ ਹੀ ਹੈ।
अरे 500 बढ़ा के 500 और बढ़ा दिया, उनको दे दो पहले।
1000 ਕਰਤਾ।
अगर तुम्हारे 2 रुपये ज्यादा बढ़
ਅਰੇ ਛੋੜ ਰੇ, ਪਹਿਲਾ ਛੋੜ।
नहीं नहीं नहीं, पहला सौदा तेरा भाई।
ਪੁਰਾਣਾ ਬੰਦਾ ਤੈਨੂੰ ਦੇਣਗੇ।
नहीं, अगर 2 रुपये ज्यादा होगा
ना ना, तेरा पुराना बंदा है तू,
तेरा कर ले, तेरा सौदा
ਤੂੰ ਪੁਰਾਣਾ ਆਦਮੀ ਹੈ ਯਾਰ, ਕੋਈ
पहला तेरा होएगा काम।
मेरा आएगा।
ਚੱਲ ਲਿਖਾਈ ਲਖੂਈ ਕਰਾ ਦੂੰ।
ਐਸਾ ਥੋੜੀ ਹੈ।
चल यार, क्यों
ਚਲਾ ਕਰ ਯਾਰ, 17.5 ਦੀ ਕਰਾ ਦੇ ਜਾਂ ਹੁਣ ਮੈਂ ਦੇਣ ਵਾਲੀ ਗੱਲ
ਹਾਂ,
मार पटाखा बस।
ਕਰਦਾ।
ਜਾਂ 200 ਉੱਤੇ ਹੋ ਗਿਆ 17।
ਉਹਨੇ 100 200 ਦੀ ਗੱਲ
200 ना यार,
ਉਹ ਹੋਰ 16 ਤੋਂ 16 200
ਯਾਰ ਕੋਈ ਮਾਰ ਉੱਤੇ ਉਹ ਤਾਂ ਕਰ ਲਾਰ ਲੈਂਦੀ ਇੱਛੇ ਤੋਂ ਲੈ ਲੈ।
पट्टियां भी अच्छी है, थम्मी जा रहे
ਅਰੇ ਇਹਨੇ ਕਹਿਵਾ ਤੇ ਲਾਰ ਲੈ ਤੇ ਇੱਛੇ ਲੈ ਕੇ 17 ਦੀ ਫੜ ਲੈ ਯਾਰ।
ਬੋਲ ਕਰੇ ਕਿਆ ਕਹਿ ਦੇ ਕਹਿ ਦੇ। ਉਹ ਓਏ, ਉਹ ਧੱਕਾ ਨਾ ਕਰੀ,
अरे थम हो तो थम्मी जा
16.5।
ਧੱਕਾ ਨਾ ਕਰੀ।
बस चल चल हो गया हो गया हो गया।
जा, बंदा पक्का है। चक
ਚਲ ਠੀਕ, ਚਲੋ ਠੀਕ ਹੈ ਯਾਰ,
ਉਹ ਲਿਆ ਯਾਰ।
ਹੋ ਗਿਆ ਜੋ ਕਰਤਾ ਠੀਕ ਹੈ।
ਲੈ ਮੈਂ ਲਿਆ ਗਾੜੀ ਕਾ ਜੜ ਮੈਂ 16.5 ਦਾ ਹੋ ਗਿਆ।
हो गया, हो गया।
16.5।
16.5।
ਹਾਂ, ਪੱਠ ਦਿਖਾ ਦੀ।
ਹਾਂ, ਆ ਰਹੀ ਪੱਟ।
ਆ ਪੱਠ ਦਿਖਾ
रखे मैंने
ਆ ਲਿਆ ਵਾ ਢਿੱਲਾ ਕੋਈ ਤੂੰ ਬਾਰੇ ਦੱਸ ਰੇ।
ਦੋ। ਖੀਰੀ ਦੁੱਗੀ ਹੈ ਖੀਰੀ।
ਉਹ ਇਹ ਕੁੱਤਾ ਕੰਮ ਨਹੀਂ ਕਰਦੇ ਭਾ।
ਇਹ ਦੁੱਗੀ ਹੈ ਦੋ ਦੰਦ ਦੀ।
ਦੁੱਗੀ ਆ
ਹਾਂਜੀ,
ਦੋਂਦੀ ਪੱਟ।
ਹੁਣ ਆ ਭਾਈ ਸਾਹਿਬ ਆਇਆ ਆਪਣੇ ਕੋਲੇ, ਆਪਣਾ ਪੁਰਾਣਾ ਬੰਦਾ ਹੈ, ਸੌਦਾ ਵੀ ਕਰਵਾਉਣਾ ਹੁੰਦਾ ਹੈ। ਇੱਕ ਤਾਂ ਘੇਰ ਦੇ ਵਾਲੇ ਨੂੰ ਕਰੀ ਕਿੰਨਾ ਕੀ ਹਰੇਕ ਮਗਰ ਪੈ ਜਾਂਦਾ। ਹੁਣ ਗਾਹ ਕੇ ਅਗਲਾ ਹੀ ਹੈ। ਹੁਣ ਮੈਨੂੰ ਇੱਕ ਦੱਸ।
ਬੋਲੋ।
ਲੈ ਹੁਣ ਫੋਨ ਵਿੱਚ ਮੁੜ ਕੇ।
ਹਲੋ।